ਸਤਿ ਸ਼੍ਰੀ ਅਕਾਲ ਜੀ, ਅਸਲਾਮ ਅਲੈਕੁਮ। ਉਮੀਦ ਕਰਨੇ ਹਾਂ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਪਾਕਿਸਤਾਨ ਨੇ ਇੱਕ ਵਾਰੀ ਫੇਰ ਦੇ ਦਿੱਤਾ ਵੱਡਾ ਝਟਕਾ ਮੋਦੀ ਸਰਕਾਰ ਨੂੰ। ਇੱਥੇ ਜੀ ਬੰਗਲਾਦੇਸ਼ ਦੇ ਨਾਲ ਪਾਕਿਸਤਾਨ ਦੇ ਜਿਹੜੇ ਰਿਲੇਸ਼ਨ ਨੇ, ਜ਼ਾਹਿਰ ਜਿਹੀ ਗੱਲ ਹੈ, ਇੰਡੀਆ ਨੂੰ ਬਿਲਕੁਲ ਪਸੰਦ ਨਹੀਂ ਆਉਂਦੇ ਪਏ। ਤੇ ਇੱਥੇ ਜਿਹੜੇ ਬੰਗਲਾਦੇਸ਼ ਦੇ ਇੰਟਰਿਮ ਗੌਰਮੈਂਟ ਦੇ ਜਿਹੜੇ, ਠੀਕ ਹੈ, ਚੀਫ ਨੇ, ਉਹਨਾਂ ਨੇ ਪਾਕਿਸਤਾਨ ਨੂੰ ਇੱਕ ਤੋਹਫਾ ਦਿੱਤਾ ਹੈ। ਤੇ ਇਹ ਤੋਹਫਾ ਜਿਹੜਾ ਹੈ ਇੱਕ ਕਿਤਾਬ ਦਾ ਹੈ, ਇੱਕ ਕਿਤਾਬ ਜਿਹਦੇ ਉੱਤੇ ਇੰਡੀਆ ਦੇ ਨਾਰਥ ਈਸਟ ਦਾ ਨਕਸ਼ਾ ਬੰਗਲਾਦੇਸ਼ ਦੇ ਨਕਸ਼ੇ ਦੇ ਵਿੱਚ, ਠੀਕ ਹੈ। ਤੇ ਇੱਥੇ ਉਸ ਬੁੱਕ ਦੇ ਉੱਤੇ ਮੈਪ ਜਿਹੜਾ ਬਣਿਆ ਦਾ ਉਹ ਗ੍ਰੇਟਰ ਬੰਗਾਲ ਦਾ ਮੈਪ ਬਣਿਆ ਦਾ। ਇਹ ਚੀਜ਼ ਜਿਹੜੀ ਹੈ ਹਰ ਤਰਫ ਸੋਸ਼ਲ ਮੀਡੀਆ ਤੇ ਫੈਲੀ ਦੀ ਹੈ। ਤੇ ਇੱਥੇ ਵੇਖ ਕੇ ਜਿਹੜਾ ਮੋਦੀ ਨੂੰ ਵੱਡਾ ਝਟਕਾ ਲੱਗ ਗਿਆ ਕਿ ਇਹ ਹੁੰਦਾ ਕੀ ਪਿਆ, ਕਿ ਲਾਈਕ ਇੱਕ ਪਾਸੇ ਖਾਲਿਸਤਾਨ ਦੀ ਕੰਪੇਨ ਚੱਲਦੀ ਪਈ ਹੈ, ਦੂਜੇ ਪਾਸੇ ਨਾਰਥ ਈਸਟ ਪਾਰਟ ਦੇ ਵਿੱਚ ਜਿਹੜੀਆਂ, ਠੀਕ ਹੈ, ਸੈਪਰੇਟਿਸਟ ਜਿਹੜੀ ਕੰਪੇਨਸ ਨੇ ਉਹ ਚੱਲਦੀਆਂ ਪਈਆਂ ਨੇ, ਤੇ ਨਾਲ ਹੀ ਇਹ ਜਿਹੜੀ ਚੀਜ਼ ਹੈ ਸਾਹਮਣੇ ਆ ਗਈ। ਤੇ ਇੱਥੇ ਕੀ ਨਾਰਥ ਈਸਟ ਪਾਰਟ ਇੰਡੀਆ ਤੋਂ ਲਹਿਦਾ ਹੋਣ ਵਾਲਾ ਹੈ ਕਿ ਪਾਕਿਸਤਾਨ ਤੇ ਬੰਗਲਾਦੇਸ਼ ਮਿਲ ਕੇ ਚਿਕਨ ਨੈਕ ਤੇ ਕਬਜ਼ਾ ਕਰਨਗੇ? ਤੇ ਅਜੇ ਤੁਹਾਡੇ ਨਾਲ ਸ਼ੇਅਰ ਕਰਾਂਗੇ, ਡਾਕਟਰ ਅਮਰਜੀਤ ਸਿੰਘ ਨੇ ਬਹੁਤ ਅਹਿਮ ਕਿਸਮ ਦੀਆਂ ਗੱਲਾਂ ਕੀਤੀਆਂ ਨੇ। ਕੀ ਕਿਹਾ ਡਾਕਟਰ ਅਮਰਜੀਤ ਸਿੰਘ ਨੇ ਇਸ ਪੂਰੀ ਦੀ ਪੂਰੀ ਸਿਚੁਏਸ਼ਨ ਤੇ? ਵੀਡੀਓ ਤੁਸੀਂ ਆਖਿਰ ਤੱਕ ਵੇਖਣੀ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਜਿਹੜਾ ਅਮਰੀਕਾ ਦੇ ਨਾਲ ਪਾਕਿਸਤਾਨ ਦੀਆਂ ਨਜ਼ਦੀਕੀਆਂ ਨੇ, ਅਮਰੀਕਾ ਦੇ ਨਾਲ ਬੰਗਲਾਦੇਸ਼ ਦੀਆਂ ਨਜ਼ਦੀਕੀਆਂ ਨੇ, ਔਰ ਭਾਰਤ ਇਹਨਾਂ ਨੂੰ ਜਿਹੜਾ ਉਹ ਬੜੀ ਖੱਟੀ ਅੱਖ ਦੇ ਨਾਲ ਦੇਖਦਾ ਹੈ। ਉਹਨਾਂ ਨੂੰ ਇਹ ਨਜ਼ਰ ਆਉਂਦਾ ਹੈ ਕਿ ਵੀ ਇਹ ਕੋਈ ਵੱਡਾ ਪਲਾਟ ਚੱਲ ਰਿਹਾ ਹੈ। Muhammad Yunus sparks controversy with controversial map on book presented to Pakistan military general. ਇਹ ਜਿਹੜੀ ਅਮਰੀਕਾ ਪਾਕਿਸਤਾਨ, ਅਮਰੀਕਾ ਬੰਗਲਾਦੇਸ਼, ਪਾਕਿਸਤਾਨ ਬੰਗਲਾਦੇਸ਼ ਰਿਲੇਸ਼ਨਸ਼ਿਪ ਹੈ, ਇਹਨੇ ਇੰਡੀਆ ਨੂੰ ਬਹੁਤ ਬੁਰੀ ਤਰ੍ਹਾਂ ਜਿਹੜਾ ਉਹ ਤਬਕਾਇਆ ਹੋਇਆ ਹੈ। ਜੇ ਬੰਗਲਾਦੇਸ਼ ਭਾਰਤ ਦੀਆਂ ਉੱਤਰ ਪੂਰਬੀ ਸਟੇਟਾਂ ਦੇ ਏਰੀਆ ਨੂੰ ਆਪਣੇ 'ਚ ਦਿਖਾ ਰਿਹਾ ਹੈ ਔਰ ਉਹ ਬੁੱਕ ਵੀ ਪ੍ਰੈਜ਼ੈਂਟ ਕਰ ਰਿਹਾ ਹੈ, ਐਵੇਂ ਨਹੀਂ ਹੈ ਕਿ ਵੀ ਨਵੀਂ ਮੈਪ ਮੇਕਿੰਗ ਹੋਣ ਜਾ ਰਹੀ ਹੈ।
Viewers, welcome back on program. So viewers, ਗੱਲਬਾਤ ਕਰਨ ਜਾ ਰਹੇ ਹਾਂ ਕਿ ਭਾਰਤੀ ਮੀਡੀਆ ਰਿਪੋਰਟਾਂ ਅਨੁਸਾਰ ਪਿਛਲੇ ਦਿਨੀ ਜਦੋਂ ਪਾਕਿਸਤਾਨ ਦੇ Joint Chief of Staff General Shamshad Mirza Bangladesh ਦੇ ਦੌਰੇ ਤੇ ਗਏ ਤਾਂ ਉਹਨਾਂ ਨੂੰ ਬੰਗਲਾਦੇਸ਼ ਦੇ ਮੌਜੂਦਾ ਮੁਖੀ ਮੁਹੰਮਦ ਯੂਨਸ ਵੱਲੋਂ ਇੱਕ ਕਿਤਾਬ ਭੇਂਟ ਕੀਤੀ ਗਈ। ਇਸ ਦੇ ਟਾਈਟਲ ਪੇਜ ਤੇ ਬੰਗਲਾਦੇਸ਼ ਦਾ ਨਕਸ਼ਾ ਸੀ ਔਰ ਜਿਸ ਵਿੱਚ ਭਾਰਤ ਦੀਆਂ ਸੱਤ ਉੱਤਰੀ ਪੂਰਬੀ ਸਟੇਟਾਂ ਨੂੰ ਬੰਗਲਾਦੇਸ਼ ਦਾ ਹਿੱਸਾ ਦੱਸਿਆ ਗਿਆ ਸੀ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਜਾਂ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਪੰਜ ਜਣੇ ਦੀ ਕਹਾਣੀ ਨੇ, ਜਿਹਦੇ 'ਚ ਕਿ ਕੇ ਜੀ ਬੀ ਔਰ ਰਾ ਦੇ ਜੁਆਇੰਟ ਆਪਰੇਸ਼ਨ ਨੇ ਪ੍ਰਾਈਮ ਮਿਨਿਸਟਰ ਮੋਦੀ ਨੂੰ ਮਾਰੇ ਜਾਣ ਦਾ ਪਲਾਟ ਜਿਹੜਾ ਸੀ ਆਈ ਏ ਵੱਲੋਂ ਘੜਿਆ ਗਿਆ ਸੀ, ਉਸ ਨੂੰ ਨਾਕਾਮਯਾਬ ਕੀਤਾ। ਉਸ ਤੇ ਆਪਣੇ ਡਾਟਸ ਜੋੜਨ ਦੀ ਕੋਸ਼ਿਸ਼ ਕੀਤੀ ਕਿ ਜੀ ਜਿਹੜਾ ਸਪੈਸ਼ਲ ਸਿਕਿਉਰਿਟੀ ਮੈਨ ਅਮਰੀਕਾ ਦਾ ਜਿਹੜਾ ਢਾਕਾ ਦੇ ਵਿੱਚ ਖਾਸ ਤੌਰ ਤੇ ਇੱਕ ਉਹ ਆਈਲੈਂਡ ਜਿਹੜਾ ਅਮਰੀਕਾ ਨੇ ਬੰਗਲਾਦੇਸ਼ ਤੋਂ ਮੰਗਿਆ ਸੀ ਸ਼ੇਖ ਹਸੀਨਾ ਦੇ ਜ਼ਮਾਨੇ 'ਚ, ਉਹਦੇ ਕਹਿਣ ਮੁਤਾਬਕ ਉੱਥੇ ਜੁਆਇੰਟ ਸਾਂਝੀ ਐਕਸਰਸਾਈਜ਼ ਅਮਰੀਕਨ ਫੌਜ ਔਰ ਬੰਗਲਾਦੇਸ਼ ਫੌਜ ਦੀ ਹੋ ਰਹੀ ਹੈ।
ਹੂੰ
ਇਕੱਤੀ ਅਗਸਤ ਨੂੰ ਬੜੇ ਰਹੱਸਮਈ, ਮਿਸਟੀਰੀਅਸ ਅੰਦਾਜ਼ ਦੇ ਵਿੱਚ ਉਹਦੀ ਡੈੱਡ ਬਾਡੀ ਢਾਕੇ ਦੇ ਇੱਕ ਹੋਟਲ ਚੋਂ ਮਿਲੀ ਔਰ ਉਹਨੂੰ ਹੀ ਜੋੜਿਆ ਇਹਦੀ ਆਰ ਐਸ ਐਸ ਪਬਲੀਕੇਸ਼ਨ ਪੰਜ ਜਣੇ ਨੇ ਕਿ ਵੀ ਜਿਵੇਂ ਕੇ ਜੀ ਬੀ ਨੇ ਉਸ ਨੂੰ ਜਿਹੜਾ ਉਹ ਚਿੱਤ ਕਰਤਾ, ਕਿਉਂਕਿ ਉਹ ਇਸ ਕਿਸਮ ਦੀ ਪਲੈਨਿੰਗ ਕਰ ਰਿਹਾ ਸੀ।
ਹੂੰ
ਹੁਣ ਜਦੋਂ ਅਸੀਂ ਇਹ ਦੇਖਦੇ ਹਾਂ ਵੀ ਬੰਗਲਾਦੇਸ਼ ਨੂੰ ਕਿਵੇਂ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਨੇ ਇੰਡੀਅਨ ਫੋਰਨ ਆਫਿਸ ਵਾਲੇ ਵੀ ਔਰ ਉਹਨਾਂ ਦਾ ਮੀਡੀਆ ਵੀ ਕਿ ਜਿਵੇਂ ਮੁਹੰਮਦ ਯੂਨਸ ਜਿਹੜਾ ਚੀਫ ਐਡਵਾਈਜ਼ਰ ਹੈ ਔਰ ਜਿਹਨੇ ਜਿਹੜਾ ਸ਼ੇਖ ਹਸੀਨਾ ਨੂੰ ਪਾਸੇ ਕਰਕੇ ਜਿਸ ਰਜੀਮ ਜੈਨ ਜ਼ੀ ਜਿਹੜਾ ਰੈਵੋਲੂਸ਼ਨ ਆਇਆ, ਉਸ ਤੋਂ ਬਾਅਦ ਉਹਨੂੰ ਐਜ਼ ਏ ਚੀਫ ਐਡਵਾਈਜ਼ਰ ਉਹਨਾਂ ਨੇ ਲਿਆਂਦਾ ਔਰ ਇਲੈਕਸ਼ਨ ਸ਼ਾਇਦ ਫੈਬਰੂਰੀ ਜਾਂ ਮਾਰਚ ਦੇ ਵਿੱਚ ਬੰਗਲਾਦੇਸ਼ 'ਚ ਹੋਣ ਜਾ ਰਹੀਆਂ ਨੇ ਔਰ ਸਥਿਤੀ ਪੂਰੀ ਕੰਟਰੋਲ 'ਚ ਹੈ।
ਹੂੰ
ਸ਼ੇਖ ਹਸੀਨਾ ਦੇ ਖਿਲਾਫ ਵੀ ਜਿਹੜਾ ਉਹ ਮਰਡਰ ਟਰਾਇਲ ਚੱਲ ਰਿਹਾ, ਉਹਦੇ ਵਾਰੰਟ ਵੀ ਕੱਢੇ ਹੋਏ ਨੇ, ਇੰਟਰਪੋਲ ਨੂੰ ਵੀ ਦਿੱਤਾ ਹੋਇਆ, ਉਹ ਭਾਰਤ ਦੇ ਵਿੱਚ ਹੀ ਲੁਕੀ ਹੋਈ ਹੈ ਔਰ ਬੰਗਲਾਦੇਸ਼ ਇਹ ਕਹਿ ਵੀ ਰਿਹਾ ਵੀ ਸਾਡੇ ਹਵਾਲੇ ਕਰੋ, ਜਿਉਂ-ਜਿਉਂ ਟਰਾਇਲ ਅੱਗੇ ਜਾਏਗਾ ਪ੍ਰੋਪਰ ਉਸ ਦੀ ਐਕਸਟ੍ਰੈਡੀਸ਼ਨ ਦੀ ਵੀ ਫਾਈਲ ਕੀਤਾ ਜਾਏਗਾ।
ਹੂੰ
ਲੇਕਿਨ ਇਸ ਪੀਰੀਅਡ ਦੇ ਵਿੱਚ ਜਿਸ ਤੇਜ਼ੀ ਨਾਲ ਬੰਗਲਾਦੇਸ਼ ਨੇ ਚੀਨ ਔਰ ਪਾਕਿਸਤਾਨ ਦੋਨਾਂ ਦੇ ਨਾਲ ਆਪਣੇ ਸਬੰਧਾਂ ਨੂੰ ਜਿਹੜਾ ਉਹ ਡੂੰਘਿਆਂ ਕੀਤਾ, ਪੁਖਤਾ ਕੀਤਾ। ਚਾਈਨਾ ਦੇ ਵਿੱਚ ਆਪਣੀ ਚਾਈਨਾ ਵਿਜ਼ਿਟ ਦੇ ਦੌਰਾਨ ਜਿੱਥੇ ਪ੍ਰੈਜ਼ੀਡੈਂਟ ਸ਼ੀ ਜਿਨਪਿੰਗ ਔਰ ਉਹਨਾਂ ਦਾ ਚੈਂਬਰ ਆਫ ਟ੍ਰੇਡਰਸ ਜਾਂ ਕਮਰਸ ਜਾਂ ਵਪਾਰੀਆਂ ਦੇ ਇਕੱਠ ਦੇ ਵਿੱਚ ਮੁਹੰਮਦ ਯੂਨਿਸ ਨੇ ਕਿਹਾ ਸੀ ਕਿ ਵੀ ਅਸੀਂ ਬੇ ਆਫ ਬੰਗਾਲ ਰਾਹੀਂ ਸਮੁੰਦਰ ਦੇ ਪਹਿਰੇਦਾਰ ਬੈਠੇ ਹਾਂ, ਤੁਸੀਂ ਵਪਾਰ ਕਰੋ, ਸੱਤ ਭਾਰਤ ਦੀਆਂ ਉੱਤਰ ਪੂਰਬੀ ਸਟੇਟਾਂ ਵੀ ਉਹਨਾਂ ਦਾ ਵੀ ਫਾਲ ਬੈਕ ਸਾਡੇ ਕੋਲ ਹੀ ਹੈ।
ਹੂੰ
ਔਰ ਉਦੋਂ ਬਹੁਤ ਚੀਕ ਚਿਹਾੜਾ ਇੰਡੀਆ ਨੇ ਪਾਇਆ ਸੀ ਕਿ ਵੀ ਇਹ ਤਾਂ ਚਾਈਨਾ ਨੂੰ ਜਿਹੜਾ ਹੈ ਉਹ ਉਤਸ਼ਾਹਤ ਕਰਨਾ ਹੈ ਜਾਂ ਬੰਗਲਾਦੇਸ਼ ਔਰ ਚਾਈਨਾ ਜਿਹੜਾ ਉਹਨਾਂ ਦਾ ਚਿਕਨ ਨੈਕ ਹੈ ਉਸ ਨੂੰ ਮਰੋੜ ਕੇ ਸੱਤ ਜਿਹੜੀਆਂ ਉੱਤਰ ਪੂਰਬ ਦੀਆਂ ਸਟੇਟਾਂ ਨੇ ਉਹਨੂੰ ਹੜੱਪਣਾ ਚਾਹੁੰਦੇ ਨੇ। ਔਰ ਹੁਣ ਜਦੋਂ ਕਿ ਇੱਕ ਪਾਸੇ ਮੋਦੀ ਦੀ ਅਸੈਸੀਨੇਸ਼ਨ ਦੀ ਸਟੋਰੀ ਵੀ ਬੰਗਲਾਦੇਸ਼ ਅਮਰੀਕਨ ਜਿਹੜੀ ਸਪੈਸ਼ਲ ਫੋਰਸਿਸ ਦੇ ਹੈੱਡ ਦੀ ਡੈਥ ਦੇ ਨਾਲ ਜੋੜ ਕੇ ਦੇਖੀ ਜਾਂਦੀ ਹੈ, ਔਰ ਇਹ ਸਟੋਰੀ ਜਿਹੜੀ ਕਿ ਉਹਨਾਂ ਦੀ ਮੇਨ ਨਿਊਜ਼ ਏਜੰਸੀ ਦੀ ਸਟੋਰੀ ਹੈ, ਕਿ ਵੀ ਮੁਹੰਮਦ ਯੂਨਸ ਜਿਹੜੇ ਨੇ, ਉਹਨਾਂ ਨੇ ਹੁਣ ਪਾਕਿਸਤਾਨ ਦੇ ਜਿਹੜੇ Joint Chief of Staff Committee ਦੇ ਜਨਰਲ ਸਾਹਿਰ ਸ਼ਮਸ਼ਾਦ ਮਿਰਜ਼ਾ,
ਹੂੰ ਹੂੰ
ਇਹ ਚੇਅਰਮੈਨ ਨੇ ਇਹ ਚੇਅਰਮੈਨ ਨੇ ਸ਼ਮਸ਼ਾਦ ਮਿਰਜ਼ਾ, Pakistan Joint Staff Joint Chiefs of Staff Committee C J C S C, General Sahir Shamshad Mirza, ਇਹ ਪਿਛਲੇ ਹਫਤੇ ਜਿਹੜੇ ਨੇ ਉਹ ਬੰਗਲਾਦੇਸ਼ ਦੇ ਦੌਰੇ ਤੇ ਸੀ ਔਰ ਜਿਹੜਾ ਵਿਜ਼ੀਬਲ ਪਰਪਸ ਹੈ ਉਹਨਾਂ ਦਾ ਕਿ ਭਾਈ ਬੰਗਲਾਦੇਸ਼ ਦੇ ਨਾਲ ਟ੍ਰੇਡ ਕਿਵੇਂ ਐਕਸਪੈਂਡ ਕਰਨਾ ਹੈ, ਕਨੈਕਟਿੰਗ ਕਿਵੇਂ ਕਿਵੇਂ ਹੋਏ, ਇਨਵੈਸਟਮੈਂਟ ਕਿਵੇਂ ਹੋਏ ਬੰਗਲਾਦੇਸ਼ ਔਰ ਪਾਕਿਸਤਾਨ 'ਚ, ਔਰ ਫੌਜੀ ਐਂਗਲ ਤੋਂ।
ਹੂੰ ਹੂੰ
ਹੁਣ ਜ਼ਾਹਰ ਹੈ ਵੀ ਇਸ ਤੋਂ ਪਹਿਲਾਂ ਪਾਕਿਸਤਾਨ ਦੇ ਜਿਹੜੇ ਫੋਰਨ ਮਿਨਿਸਟਰ ਨੇ ਔਰ ਡਿਪਟੀ ਪ੍ਰਾਈਮ ਮਿਨਿਸਟਰ ਵੀ ਇਸ਼ਾਕ ਦਾਰ, ਉਹ ਤੇਈ ਚੌਵੀ ਅਗਸਤ ਨੂੰ ਬੰਗਲਾਦੇਸ਼ ਗਏ ਸੀ। ਉਹਦੇ 'ਚ ਵੀ ਇਹ ਹੋਇਆ ਕਿ ਭਾਈ ਜੋ ਇਕਹੱਤਰ ਦਾ ਦੁਖਾਂਤ ਸੀ ਇਸ ਨੂੰ ਪਿੱਛੇ ਛੱਡੀਏ, ਆਪਣੇ ਸਬੰਧ ਬਣਾਈਏ, ਟ੍ਰੇਡ ਔਰ ਦੂਜਾ ਆਲਰੇਡੀ ਬੰਗਲਾਦੇਸ਼ ਨੇ ਬਹੁਤ ਸਾਰਾ ਰਾਈਸ ਔਰ ਦੂਸਰਾ ਪਾਕਿਸਤਾਨ ਤੋਂ ਮੰਗਵਾਉਣਾ ਸ਼ੁਰੂ ਕੀਤਾ।
ਹੂੰ
ਪਰ ਇਹਦੇ 'ਚ ਜਿਹੜਾ ਅਮਰੀਕਾ ਦੇ ਨਾਲ ਪਾਕਿਸਤਾਨ ਦੀਆਂ ਨਜ਼ਦੀਕੀਆਂ ਨੇ, ਅਮਰੀਕਾ ਦੇ ਨਾਲ ਬੰਗਲਾਦੇਸ਼ ਦੀਆਂ ਨਜ਼ਦੀਕੀਆਂ ਨੇ, ਔਰ ਭਾਰਤ ਇਹਨਾਂ ਨੂੰ ਜਿਹੜਾ ਉਹ ਬੜੀ ਖੱਟੀ ਅੱਖ ਦੇ ਨਾਲ ਦੇਖਦਾ, ਉਹਨਾਂ ਨੂੰ ਇਹ ਨਜ਼ਰ ਆਉਂਦਾ ਹੈ, ਕੈਰੀ ਅੱਖ ਵੀ ਹੈ, ਖੱਟੀ ਵੀ ਹੈ, ਸ਼ੱਕੀ ਵੀ ਹੈ, ਕਿ ਵੀ ਇਹ ਕੋਈ ਵੱਡਾ ਪਲਾਟ ਚੱਲ ਰਿਹਾ ਔਰ ਉਹਦੇ 'ਚ ਕੋਈ ਵੀ ਨਿੱਕਾ ਜਿਹਾ ਵੀ ਕੋਈ ਇਸ ਕਿਸਮ ਦਾ ਵਾਕਿਆ ਹੁੰਦਾ ਤੇ ਉਹ ਉਹਨੂੰ ਜਿਹੜਾ ਉਹ ਉਹਦੇ ਨਾਲ ਜੋੜ ਦਿੰਦੇ ਨੇ ਕਿ ਵੱਡਾ ਪਲਾਟ ਹੈ ਉਹਨਾਂ।
ਹੂੰ ਹੂੰ
ਹੁਣ ਭਾਰਤ ਨੂੰ ਵੀ ਪਤਾ ਹੈ ਕਿ ਨਾਰਥ ਈਸਟ ਦੀਆਂ ਜਿਹੜੀਆਂ ਸੱਤੋਂ ਸਟੇਟਾਂ ਨੇ ਉਹ ਫੌਜ ਰੱਖ ਕੇ ਉਹਨਾਂ ਦੇ ਲੋਕਾਂ ਦੀ ਮਰਜ਼ੀ ਦੇ ਖਿਲਾਫ ਭਾਰਤ ਨੇ ਆਪਣੇ 'ਚ ਜ਼ਮ ਕੀਤੀਆਂ ਹੋਈਆਂ। ਅਸੀਂ ਪਿਛਲੇ ਦਿਨਾਂ 'ਚ ਜ਼ਿਕਰ ਕੀਤਾ ਸੀ ਕਿ ਇਕਾਨਵੇਂ ਸਾਲ ਦਾ ਨਾਗਿਆਂ ਦਾ ਲੀਡਰ ਮੂਵੀ, ਜਿਹਦੇ ਨਾਲ ਪਿਛਲੇ ਪਤਾ ਨਹੀਂ ਵੀਹ ਸਾਲ ਤੋਂ ਗੁਫ਼ਤਗੂ ਸ਼ੁਰੂ ਕੀਤੀ, ਥਾਈਲੈਂਡ 'ਚ ਕੀਤੀ, ਫਲਾਣੇ ਕੀਤੀ, ਸੇਫ ਪੈਸੇ ਹੀ ਦਿੱਤਾ, ਉਹ ਆਪਣੇ ਜਿਹੜਾ ਜੇ ਪਿਤਾ ਪੁਰਖੀ ਪਿੰਡ 'ਚ ਪੰਜਾਹ ਸਾਲ ਬਾਅਦ ਗਿਆ।
ਹੂੰ ਹੂੰ
ਉਹ ਮਨੀਪੁਰ 'ਚ ਉਹਦਾ ਘਰ ਹੈ, ਪਰ ਉਹ ਨਾਗਾਲੈਂਡ, ਗ੍ਰੇਟ ਨਾਗਾਲੈਂਡ ਜਿਹਨੂੰ ਨਾਗਾਲਿਮ ਦਾ ਨਾਂ ਦਿੱਤਾ ਹੋਇਆ, ਉਹਦੀ ਬਣਤਰ ਦੇ ਲਈ ਔਰ ਉਹਨੇ ਵਾਰਨ ਕੀਤਾ ਕਿ ਵੀ ਇਹ ਸਾਡਾ ਆਪਣਾ ਅੱਡ ਝੰਡਾ ਔਰ ਅੱਡ ਕਨਸਟੀਟਿਊਸ਼ਨ ਹੈ ਜਿਹਦੇ ਨਾਲ ਅਸੀਂ ਕੋਈ ਕੰਪਰੋਮਾਈਜ਼ ਨਹੀਂ ਕਰਾਂਗੇ।
ਹੂੰ ਹੂੰ
ਮਨੀਪੁਰ ਚ ਆਲਰੇਡੀ ਜਿਹੜੇ ਨੇ ਕੁਕੀ ਕਬੀਲੇ ਔਰ ਨਾਗੇ ਔਰ ਦੂਜੇ ਪਾਸੇ ਮਾਈਤਾਈ ਹਿੰਦੂਆਂ ਦੀ ਲਾਈਨ ਹੈ। ਇਸੇ ਤਰ੍ਹਾਂ ਜਿਹੜੇ ਇਹਨਾਂ ਨੂੰ ਲੱਗਦਾ ਸੀ ਵੀ ਅਸੀਂ ਸੈਟਲ ਕਰ ਲਿਆ, ਉਹ ਮਿਜ਼ੋਰਮ ਹੋਏ ਜਾਂ ਦੂਸਰੇ ਹੋਣ, ਤ੍ਰਿਪੁਰਾ ਹੋਏ, ਉੱਥੇ ਵੀ ਉਹ ਜਿਹੜੀਆਂ ਬੰਗਲਾਦੇਸ਼ ਨਿਕਲਣ ਤੋਂ ਬਾਅਦ ਭਾਰਤ ਦੇ ਜੱਫੇ ਚੋਂ ਫਰੀਡਮ ਮੂਵਮੈਂਟਸ ਨੇ ਸਿਰ ਚੁੱਕਿਆ।
ਹੂੰ
ਹੁਣ ਇਸ ਲਈ ਜਿਹੜਾ ਵੀ ਕੋਈ ਨਿੱਕਾ ਜਿਹਾ ਵੀ ਕੋਈ ਕਦਮ ਹੁੰਦਾ, ਹੁਣ ਇਹ ਜਨਰਲ ਸ਼ਮਸ਼ਾਦ ਮਿਰਜ਼ਾ ਜਿਹੜੇ ਨੇ ਇਹ ਜਦੋਂ ਗਏ ਔਰ ਇਹਨਾਂ ਨੂੰ ਜਿਹੜੇ ਮੁਹੰਮਦ ਯੂਨਸ ਚੀਫ ਐਡਵਾਈਜ਼ਰ ਨੇ, ਉਹਨਾਂ ਨੇ ਇੱਕ ਕਿਤਾਬ ਭੇਟ ਕੀਤੀ, ਜਿਹਦਾ ਜਿਹੜੀ ਕਿਤਾਬ ਹੈ ਆਰਟ ਆਫ ਟ੍ਰਾਇੰਫ।
ਹੂੰ
ਜ਼ਾਹਰ ਹੈ ਚਾਈਨੀਜ਼ ਆਥਰ ਦੀ, ਉਹਦੀ ਮਿਸਟਰ ਤਾਓਸ ਔਰ ਕਿਸੇ ਦੀ ਹੋਏਗੀ ਕਿ ਆਰਟ ਆਫ ਟ੍ਰਾਇੰਫ, ਜਿੱਤ ਦਾ ਦੀ ਕਲਾ।
ਹੂੰ ਬਿਲਕੁਲ।
ਚੀਨੇ ਤਾਂ ਮਾਹਰ ਨੇ ਸਾਰੇ ਦੇ ਇਸ ਕਿਸਮ ਦੇ ਥਾਟ ਦੇ, ਕਨਫਿਊਸ਼ੀਅਸ ਔਰ ਦੂਸਰਾ। ਹੁਣ ਉਸ ਦਾ ਜਿਹੜਾ ਟਾਈਟਲ ਪੇਜ ਹੈ, ਉਹਦੇ ਤੇ ਬੰਗਲਾਦੇਸ਼ ਦਾ ਮੈਪ ਹੈ, ਜਿਸ ਮੈਪ ਦੇ ਉੱਤੇ ਭਾਰਤ ਦੀਆਂ ਜਿਹੜੀਆਂ ਉੱਤਰ ਪੂਰਬ ਦੀਆਂ ਸੱਤ ਸਟੇਟਾਂ ਨੇ, ਉਹਨਾਂ ਨੂੰ ਬੰਗਲਾਦੇਸ਼ ਦਾ ਹਿੱਸਾ ਦੱਸਿਆ ਹੋਇਆ।
ਹੂੰ
ਹੁਣ ਇਸ ਦੇ ਉੱਤੇ ਇਹਨਾਂ ਨੇ ਸਟੋਰੀ, ਅਜੇ ਇੰਡੀਅਨ ਕੋਈ ਅਫੀਸ਼ੀਅਲ ਰਿਐਕਸ਼ਨ ਤਾਂ ਨਹੀਂ ਆਇਆ, ਲੇਕਿਨ ਇਸ ਦੇ ਉੱਤੇ ਉਹਨਾਂ ਨੇ ਵੱਡੀ ਸਟੋਰੀ ਕੀਤੀ ਹੈ, "Muhammad Yunus sparks controversy with controversial map on book presented to Pakistan military general", ਕਿ ਵੀ ਇਹ ਪਾਕਿਸਤਾਨ ਦੇ ਫੌਜੀ ਜਨਰਲ ਨੂੰ ਆਰਟ ਆਫ ਟ੍ਰਾਇੰਫ ਕਿਤਾਬ ਦੇ ਰਹੇ ਨੇ, ਜਿਸ ਕਿਤਾਬ ਜਿਹੜਾ ਬੰਗਲਾਦੇਸ਼ ਦਾ ਨਕਸ਼ਾ ਹੈ, ਉਹ ਉਸ ਦੇ ਵਿੱਚ ਭਾਰਤ ਦੀਆਂ ਉੱਤਰ ਪੂਰਬ ਦੀਆਂ ਸਟੇਟਾਂ ਦੀ ਟੈਰੀਟਰੀ ਵੀ ਜਿਹੜੀ ਹੈ ਉਹ ਐਡਿਡ ਹੈ।
ਹੂੰ
ਔਰ ਇਸ ਦੇ ਉੱਤੇ ਹੁਣ ਭਾਰਤ ਕੀ ਰਿਐਕਟ ਕਰੇਗਾ, ਉਸ ਤੋਂ ਬਾਅਦ ਅਸੀਂ ਇਸ ਤੇ ਅੱਗੇ ਗੱਲ ਕਰਾਂਗੇ।
ਹੂੰ
ਲੇਕਿਨ ਇਹ ਜਿਹੜੀ ਅਮਰੀਕਾ ਪਾਕਿਸਤਾਨ, ਅਮਰੀਕਾ ਬੰਗਲਾਦੇਸ਼, ਪਾਕਿਸਤਾਨ ਬੰਗਲਾਦੇਸ਼ ਰਿਲੇਸ਼ਨਸ਼ਿਪ ਹੈ, ਇਹਨੇ ਇੰਡੀਆ ਨੂੰ ਬਹੁਤ ਬੁਰੀ ਤਰ੍ਹਾਂ ਜਿਹੜਾ ਉਹ ਤਬਕਾਇਆ ਹੋਇਆ।
ਹੂੰ
ਔਰ ਮਾਰਕੋ ਰੂਬੋ ਜਿਹੜਾ ਮਾਰਕੋ ਰੂਬੀਓ, ਜਿਹੜੇ ਵੀ ਮਲੇਸ਼ੀਆ ਦੇ ਵਿੱਚ ਏਸ਼ੀਆਨ ਮੀਟਿੰਗ ਦੇ ਵਿੱਚ ਸਨ, ਐਸ ਜੈਸ਼ੰਕਰ ਦੇ ਨਾਲ ਵੀ ਮੁਲਾਕਾਤ ਹੋਈ ਔਰ ਇਸ ਦੇ ਵਿੱਚ ਵੀ ਉਹਨਾਂ ਨੇ, ਹਾਲਾਂ ਉਹ ਭਾਰਤ ਨੂੰ ਇਹ ਤਸੱਲੀ ਦੇਣ ਦੀ ਕੋਸ਼ਿਸ਼ ਅਮਰੀਕਾ ਕਰ ਰਿਹਾ ਹੈ ਕਿ U S seek stronger ties with Pakistan but not at India's expense, says Rubio.
ਹੂੰ
Rubio ਨੇ ਜਿਹੜਾ ਪ੍ਰੈਸ ਕਾਨਫਰੰਸ ਦੇ ਵਿੱਚ ਸਵਾਲ ਇੱਕ ਪੁੱਛਿਆ ਗਿਆ, ਉਹਨਾਂ ਨੇ ਕਿਹਾ ਵੀ ਪਾਕਿਸਤਾਨ ਦੇ ਨਾਲ ਸਾਡੀ ਸਪੈਸ਼ਲ ਰਿਲੇਸ਼ਨਸ਼ਿਪ ਹੈ ਸਟ੍ਰੈਟੇਜਿਕ, ਪਰ ਇਹਦਾ ਮਤਲਬ ਇਹ ਨਹੀਂ ਹੈ ਵੀ ਅਸੀਂ ਇੰਡੀਆ ਦੇ ਨਾਲ ਜਿਹੜਾ ਉਹ ਜੋ ਸਾਡੀ ਰਿਲੇਸ਼ਨਸ਼ਿਪ ਹੈ ਉਹਨੂੰ ਪ੍ਰਭਾਵਿਤ ਕਰਾਂਗੇ।
ਹੂੰ
ਉਹਨੇ ਕਿਹਾ ਜੀ ਮਲਟੀਪਲ ਟਾਈਮਸ ਕਿਸੇ ਦੇ ਨਾਲ ਵੀ ਜਿਹੜਾ ਉਹ ਹੋ ਸਕਦਾ ਕਿ ਉਹਨਾਂ ਨੇ ਕਿਹਾ ਵੀ ਨਵੀਂ ਦਿੱਲੀ ਨੂੰ ਐਡਾ ਫਿਕਰ ਕੀ ਪੈ ਗਿਆ ਜੇ ਅਸੀਂ ਪਾਕਿਸਤਾਨ ਦੇ ਨਾਲ ਸਟ੍ਰੈਟੇਜਿਕ ਪਾਰਟਨਰਸ਼ਿਪ ਕਰ ਰਹੇ ਹਾਂ ਔਰ ਸਾਡੀ ਆਪਸੀ ਦੋਸਤੀ ਹੈ।
ਹੂੰ
ਔਰ ਕੱਲੀ ਇਹੀ ਨਹੀਂ, ਈਵਨ ਜਿਸ ਲੈਵਲ ਦੇ ਉੱਤੇ ਹੁਣ ਜਿਹੜੇ ਤਾਲਿਬਾਨ ਔਰ ਪਾਕਿਸਤਾਨ ਦੇ ਵਿੱਚ ਟਕਰਾਅ, ਜਿਹਨੂੰ ਇੰਡੀਆ ਨੇ ਹਵਾ ਦਿੱਤੀ, ਜ਼ਾਹਰ ਹੈ ਉਹਨੂੰ ਮੁਤੱਕੀ ਨੂੰ ਬਿਠਾ ਕੇ ਛੇ ਦਿਨ ਜਵਾਈਆਂ ਵਾਂਗ ਕੀਤਾ।
ਹੂੰ
ਇਸ ਦੇ ਉੱਤੇ ਵੀ ਟਰੰਪ ਨੇ ਮਲੇਸ਼ੀਆ 'ਚ ਆਪਣੀ ਸਪੀਚ ਕਿਹਾ, ਉਹਨਾਂ ਨੇ ਕਿਹਾ ਕਿ ਜੀ ਮੈਂ ਇੱਧਰ ਬਿਜ਼ੀ ਹਾਂ ਤੇ ਪਾਕਿਸਤਾਨ ਅਫਗਾਨਿਸਤਾਨ ਦਾ ਮੈਂ ਤਾਂ ਸਭ ਤੋਂ ਸੌਖਾ ਹੈ ਉਹਦੇ 'ਚ ਉਸ ਆਪਸੀ ਟਕਰਾਅ ਨੂੰ ਰੁਕਵਾਉਣਾ।
ਹੂੰ ਹੂੰ
ਸੋ ਮਤਲਬ ਇਹ ਹੈ, ਔਰ ਉਹਦੇ 'ਚ ਵੀ ਮਲੇਸ਼ੀਆ ਵਾਲੇ ਮੀਟ 'ਚ ਵੀ ਪ੍ਰੈਜ਼ੀਡੈਂਟ ਟਰੰਪ ਨੇ ਜਿਹੜਾ ਪ੍ਰਾਈਮ ਮਿਨਿਸਟਰ ਜਿਹੜਾ ਸ਼ਾਬਾਜ਼ ਸ਼ਰੀਫ ਔਰ ਫੀਲਡ ਮਾਰਸ਼ਲ ਆਸਮ ਮੁਨੀਰ ਦੀ ਤਾਰੀਫ ਕੀਤੀ। ਸੋ ਮੈਨੂੰ ਇਹ ਲੱਗਦਾ ਵੀ ਇਹ ਜੇ ਹੁਣ ਅਸੀਂ ਮੈਪ ਮੇਕਿੰਗ ਦੀ ਗੱਲ ਜਦੋਂ ਕਰਦੇ ਹਾਂ, ਨਿਊ ਮੈਪ ਮੇਕਿੰਗ, ਜੇ ਬੰਗਲਾਦੇਸ਼ ਭਾਰਤ ਦੀਆਂ ਉੱਤਰ ਪੂਰਬੀ ਸਟੇਟਾਂ ਦੇ ਏਰੀਆ ਨੂੰ ਆਪਣੇ 'ਚ ਦਿਖਾ ਰਿਹਾ ਹੈ ਔਰ ਉਹ ਬੁੱਕ ਵੀ ਪ੍ਰੈਜ਼ੈਂਟ ਕਰ ਰਿਹਾ ਹੈ, ਐਵੇਂ ਨਹੀਂ ਹੈ ਕਿ ਕਿ ਵੀ ਹਾਲਾਂ ਇੰਡੀਆ ਨੇ ਓਵਰ ਰਿਐਕਟ ਅਜੇ ਨਹੀਂ ਕੀਤਾ, ਅਗਲੇ ਚੌਵੀ ਘੰਟੇ 'ਚ ਇਸ ਦੇ ਉੱਤੇ ਪ੍ਰੋਟੈਸਟ ਕਰਨਗੇ।
ਹੂੰ ਹੂੰ
ਸੋ ਸਾਨੂੰ ਵੀ ਇਸ ਗੱਲ ਦਾ ਦੇ ਉੱਤੇ ਜਿਹੜਾ ਉਹ ਜ਼ਰੂਰ ਜਿਹੜਾ ਨਜ਼ਰਸਾਨੀ ਕਰਨੀ ਚਾਹੀਦੀ ਹੈ ਕਿ ਵੀ ਨਵੀਂ ਮੈਪ ਮੇਕਿੰਗ ਹੋਣ ਜਾ ਰਹੀ ਹੈ।
ਹੂੰ ਬਿਲਕੁਲ
ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਉਸ ਖਿੱਤੇ ਦਾ ਜਿਹੜਾ ਹੈ ਉਹ ਨਵੀਂ ਮੈਪ ਮੇਕਿੰਗ ਹੈ, ਔਰ ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਭਾਈ ਉਹਨੂੰ ਸਰਜੀਓ ਨੂੰ ਟਰੰਪ ਨੇ ਇਕੱਲਾ ਇੰਡੀਆ 'ਚ ਹੀ ਐਮਬੈਸਡਰ ਨਹੀਂ ਲਾਇਆ, ਸਾਊਥ ਏਸ਼ੀਆ ਔਰ ਸੈਂਟਰਲ ਏਸ਼ੀਆ ਦਾ ਸਪੈਸ਼ਲ ਐਨਵੋਏ ਵੀ ਬਣਾਇਆ, ਔਰ ਹੁਣ ਟਰੰਪ ਦੀ ਆਪਣੀ ਪ੍ਰੈਜ਼ੈਂਸ ਏਸ਼ੀਆ ਦੇ ਵਿੱਚ, ਉਹ ਮਲੇਸ਼ੀਆ ਹੋਏ, ਹੁਣ ਜਾਪਾਨ ਹੈ, ਔਰ ਉਹ ਸਾਰੇ ਦੇ ਵਿੱਚ ਇਹ ਸ਼ੋਅ ਕਰਦਾ ਹੈ ਕਿ ਅਮਰੀਕਾ ਦਾ ਜਿਹੜਾ ਇੰਟਰਸਟ ਹੈ ਉਸ ਖਿੱਤੇ ਦੇ ਵਿੱਚ ਹੈ, ਔਰ ਉਹਦੇ ਚੋਂ ਹੀ ਸਿੱਖਾਂ ਦਾ ਵੀ ਕੁਝ ਬਣ ਸਕਦਾ ਹੈ, ਕੁਝ ਨਿਕਲ ਸਕਦਾ ਹੈ।
ਜੀ ਰਾ ਜੀ ਰਾਣਾ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਥੱਲੇ ਨਾ ਬ੍ਰੇਕ ਵਿਊਅਰਸ, ਸੋ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
ਓਕੇ ਜੀ, ਇਹ ਰਿਪੋਰਟ ਤੁਸੀਂ ਵੇਖੀ ਹੈ, ਇੱਥੇ ਇਹਨਾਂ ਨੇ ਬਹੁਤ ਵਧੀਆ ਗੱਲਾਂ ਕੀਤੀਆਂ। ਲਾਈਕ ਇੱਥੇ ਕਿਸ ਤਰ੍ਹਾਂ ਮੁਹੰਮਦ ਯੂਨਸ ਨੇ ਪਾਕਿਸਤਾਨ ਦੇ ਟੌਪ ਜਨਰਲ ਨੂੰ ਇਹ ਜਿਹੜੀ ਗਿਫਟ ਬੁੱਕ ਹੈ ਗਿਫਟ ਕੀਤੀ ਹੈ, ਦਾ ਆਰਟ ਆਫ ਕ੍ਰਾਈਮ ਜੇ ਜਿਹੜੀ ਬੁੱਕ ਦਾ ਨਾਂ ਹੈ। ਤੇ ਇਸ ਬੁੱਕ ਦੇ ਵਿੱਚ ਇੱਕ ਮੈਪ ਹੈ ਜਿਹੜਾ ਸ਼ੋਅ ਕਰਾਇਆ ਗਿਆ ਹੈ, ਜਿਹਦੇ ਉੱਤੇ ਨਾਰਥ ਈਸਟ ਦੇ ਜਿਹੜੇ ਸਟੇਟਸ ਨੇ ਉਹਨਾਂ ਦਾ ਪੂਰਾ ਦਾ ਪੂਰਾ ਨਕਸ਼ਾ ਬੰਗਲਾਦੇਸ਼ ਦੇ ਨਕਸ਼ੇ ਦੇ ਵਿੱਚ ਪਾਇਆ ਗਿਆ ਹੈ ਤੇ ਇੱਥੇ ਗ੍ਰੇਟਰ ਬੰਗਾਲ ਦਾ ਜਿਹੜਾ ਮੈਪ ਹੈ ਉਹ ਸ਼ੋਅ ਕਰਾਇਆ ਗਿਆ ਹੈ। ਜ਼ਾਹਿਰ ਜਿਹੀ ਗੱਲ ਹੈ, ਇਹ ਇੰਡੀਆ ਨੂੰ ਕਿਸੇ ਤੌਰ ਵੀ ਮਨਜ਼ੂਰ ਨਹੀਂ। ਤੇ ਲਾਈਕ ਇੱਥੇ ਇਹ ਚੀਜ਼ ਜਿਹੜੀ ਸਾਰਿਆਂ ਤੋਂ ਵੱਡਾ ਜਿਹੜਾ ਡਾਊਟ ਹੈ ਉਹ ਪੈਦਾ ਹੁੰਦਾ ਹੈ ਕਿ ਇਹ ਪਾਕਿਸਤਾਨ ਨੂੰ ਕਿਉਂ ਇਹੋ ਜਿਹੀ ਚੀਜ਼ ਜਿਹੜੀ ਗਿਫਟ ਕੀਤੀ ਜਾਂਦੀ ਪਈ ਹੈ? ਕੀ ਇੱਥੇ ਪਾਕਿਸਤਾਨ ਤੇ ਬੰਗਲਾਦੇਸ਼ ਰਲ ਕੇ ਇੰਡੀਆ ਦੇ ਨਾਰਥ ਈਸਟ 'ਤੇ ਕਬਜ਼ਾ ਕਰਨ ਵਾਲੇ ਨੇ? ਕਿਉਂਕਿ ਨਾਰਥ ਈਸਟ 'ਤੇ ਆਲਰੇਡੀ ਸੈਪਰੇਟਿਸਟ ਜਿਹੜੀਆਂ ਮੂਵਮੈਂਟਸ ਨੇ ਉਹ ਚੱਲਦੀਆਂ ਪਈਆਂ ਨੇ ਤੇ ਇੱਥੇ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਸਟੇਟਸ ਨੇ ਉਹ ਅਲੱਗਾ ਹੋਣਾ ਚਾਹੁੰਦੀਆਂ ਨੇ, ਇੰਡੀਆ ਤੋਂ ਬਿਲਕੁਲ ਵੱਖਰੀਆਂ ਹੋਣਾ ਚਾਹੁੰਦੀਆਂ ਨੇ। ਤੇ ਇੱਥੇ ਜੇ ਕਿਹਾ ਜਾਂਦਾ ਪਿਆ ਕਿ ਇਸ ਤਮਾਮ ਸਿਚੁਏਸ਼ਨ ਦੇ ਵਿੱਚ ਸਿੱਖਾਂ ਨੂੰ ਵੀ ਕਾਫੀ ਸਪੋਰਟ ਜਿਹੜੀ ਹੈ ਉਹ ਲੱਭਦੀ ਪਈ ਹੈ ਤੇ ਅੱਗੇ ਮਜ਼ੀਦ ਲੱਭੇਗੀ, ਤੇ khalsaraj ਤੇ ਖਾਲਿਸਤਾਨ ਜਿਹੜਾ ਉਹਦੇ ਉਹਨੂੰ ਲੈ ਕੇ ਜਿਹੜੇ ਕਦਮ ਨੇ ਉਹ ਮਜ਼ੀਦ ਮਜ਼ਬੂਤ ਹੋਣਗੇ। ਤੇ ਇੱਥੇ ਮੋਦੀ ਨੂੰ ਇੱਕ ਵਾਰੀ ਫੇਰ ਜਿਹੜਾ ਬਹੁਤ ਵੱਡਾ ਇੱਕ ਸਦਮਾ ਪੈ ਗਿਆ ਕਿ ਹੁੰਦਾ ਕੀ ਪਿਆ, ਕਦੇ ਇੰਡੀਆ ਦੇ ਵਿੱਚੋਂ ਲਾਈਕ ਉਹਨੂੰ ਇਹੋ ਜਿਹੀਆਂ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਨੇ ਕਿ ਮੋਦੀ ਨੂੰ ਇਹ ਸਮਝ ਆਉਣ ਲੱਗ ਪਈ ਹੈ ਕਿ ਇੱਥੇ ਅੱਗੇ ਉਹਦੀਆਂ ਪਾਲਿਸੀਜ਼ ਦੀ ਵਜ੍ਹਾ ਤੋਂ ਜਿਹੜੀਆਂ ਚੀਜ਼ਾਂ ਅੱਗੇ ਹੋਣ ਚੱਲੀਆਂ ਨੇ ਉਹ ਨਾ ਸਿਰਫ ਇੰਡੀਆ ਦੀ ਗੌਰਮੈਂਟ ਨੂੰ ਬਲਕਿ ਪੂਰੇ ਦੇ ਪੂਰੇ ਇੰਡੀਆ ਨੂੰ ਤੋੜ ਕੇ ਰੱਖ ਦੇਣਗੀਆਂ। ਤੇ ਇੱਥੇ ਖਾਲਿਸਤਾਨ ਬਣੇਗਾ ਤੇ ਆ ਜਿਹੜਾ ਗ੍ਰੇਟਰ ਬੰਗਾਲ ਹੈ ਉਹ ਵੀ ਬਣੇਗਾ ਤੇ ਇੰਝ ਇੰਡੀਆ ਦੇ ਸੱਤ ਟੋਟੇ ਹੋਣਗੇ। ਤੁਸੀਂ ਕੀ ਕਹੋਗੇ ਇਹਦੇ ਬਾਰੇ 'ਚ? ਤੁਹਾਡਾ ਕੀ ਕਹਿਣਾ ਹੈ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।